ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਬਰਗਾੜੀ ਸ਼ਹਿਰ ਦਾ ਬਿਲਕੁਲ ਗਵੰਡੀ ਜਿਹਾ ਪਿੰਡ ਆ, ਦੋ ਢਾਈ ਕਿਲੋਮੀਟਰ ਦੀ ਦੂਰੀ ਪੈਂਦੀ ਆ। ਸਾਹੋ ਕੇ ਵੀ ਇਸ ਪਿੰਡ ਦੇ ਨੇੜੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ ਤੇ ਦੋ ਜਾਨਵਰ ਵੀਰ ਦੇ ਕੋਲ ਇਸ ਟਾਈਮ ਅਵੇਲੇਬਲ ਆ। ਦੋਵੇਂ ਗਾਵਾਂ ਵਾ ਮਿੱਤਰੋ, ਇੱਕ ਤੋਕੜ ਗੱਬਣ ਨਗੀਨਾ ਤੁਹਾਨੂੰ ਵਿਖਾਉਣਾ ਵਾ ਤੇ ਇੱਕ ਤੁਹਾਨੂੰ ਮਿੱਤਰੋ ਜਰਸੀ ਦਾ ਨਗੀਨਾ, ਦੋ ਜਾਨਵਰ ਹੋਣਗੇ। ਆਓ ਕਰਦੇ ਆਂ ਗੱਲਾਂ ਬਾਤਾਂ ਆਪਾਂ ਭਰਾ ਦੇ ਨਾਲ ਖੁੱਲ ਕੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ ਗੁਰਪ੍ਰੀਤ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਭਰਾ, ਠੀਕ ਵਧੀਆ ਭਰਾ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ? ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਗੁਰਪ੍ਰੀਤ ਸਿੰਘ ਬਾਈ।
ਗੁਰਪ੍ਰੀਤ ਸਿੰਘ ਹੈ ਨਾ?
ਹਾਂਜੀ।
ਗੁਰਪ੍ਰੀਤ ਬਾਈ, ਫਿਰ ਆਹ ਤੋਕੜ ਗੱਬਣ ਕਿੱਥੋਂ ਲੱਭ ਲਿਆਂਦੀ ਹੈਂ?
ਇਹ ਐਂ ਲੱਭ ਜਾਂਦੀ ਹੈ ਬਾਈ, ਐਂ ਲੱਭ ਜਾਂਦੀ ਹੈ।
ਠੀਕ ਹੈ, ਕਿੰਨੇ ਚਿਰ ਦੀ ਗੱਬਣ ਆ ਬਾਈ?
ਇਹ ਸਵਾ ਤਿੰਨ ਮਹੀਨੇ ਦੀ ਹੈ ਭਰਾ।
ਸਵਾ ਤਿੰਨ ਮਹੀਨੇ ਦੀ ਗੱਬਣ ਆ। ਚੈੱਕ ਪਾਸ ਆ ਵੀਰੇ?
ਹਾਂਜੀ, ਚੈੱਕ ਪਾਸ ਵੀਰੇ।
ਕਿਹੜੇ ਸੀਮਨ ਤੋਂ ਗੱਬਣ ਹੋਣੇ?
ਇਹ ਏ ਬੀ ਐਸ ਦੇ ਸੈਕਸਡ ਤੋਂ ਆ ਵੀਰੇ, ਆਪ ਡੈਨਮਾਰਕ ਦੀ ਆ।
ਆਪ ਡੈਨਮਾਰਕ ਦੀ ਏ ਬੀ ਐਸ ਦੇ ਸੈਕਸਡ ਤੋਂ ਗੱਬਣ ਆ।
ਆ
ਕਿੰਨਾ ਦੁੱਧ ਤੇ ਚੱਲਦੀ ਆ ਵੀਰੇ ਹੁਣ ਇਸ ਟਾਈਮ?
ਹੁਣ ਇਸ ਟਾਈਮ ਪੰਦਰਾਂ ਲੀਟਰ ਤੇ ਚੱਲੀ ਜਾਂਦੀ ਵੀਰੇ, ਅਠਾਈ ਤੀਹ ਲੀਟਰ ਦਾ ਰਿਕਾਰਡ ਹੈ।
ਠੀਕ ਆ ਵੀਰੇ, ਤੇ ਇਹ ਦੁੱਧੋਂ ਟੁੱਟੀ ਕਾਹਤੋਂ ਫਿਰ?
ਹਾਂ,
ਇਹਨਾਂ ਕੀ ਕਾਰਨ ਕਿ ਉੱਪਰੇ ਥਾਂ ਆ ਗਈ?
ਉੱਪਰੇ ਥਾਂ ਕਾ ਵੀ ਕਰ ਗਈ ਹੋਣੀ ਹੈ ਕੁਛ ਨਾ ਕੁਛ ਕੁਛ ਜਿੱਥੋਂ ਪਹਿਲਾਂ ਆਈ ਸੀ।
ਤੇਰੇ ਕੋਲੇ ਕਿੱਦਣ ਆਈ ਹੈ ਬ੍ਰਦਰ ਇਹ?
ਦੋ ਦਿਨ ਹੋ ਗਏ।
ਦੋ ਦਿਨ ਹੋ ਗਏ। ਤੇ ਚਵਾਈ ਚ ਵੀ ਜੀ ਨਹੀਂ ਲਾਇਆ, ਉਪਰਾ ਕਰ ਜਾਂਦਾ।
ਹਾਂ, ਕੱਲ ਜੀ ਨਹੀਂ ਲਾਇਆ ਜਮਾਂ ਹੀ, ਰੰਭੀ ਗਈ ਸਾਰੀ ਦਿਹਾੜੀ। ਹਾਂ,
ਤੇ ਵੀਰੇ ਹੁਣ ਜੇ ਕੋਈ ਲੈ ਜਾਵੇ ਅਠਾਰਾਂ ਉੱਨੀ ਕਿਲੋ ਦੁੱਧ ਦਈ ਜਾਊਗੀ ਟੋਰਾ ਨਾਲ?
ਦੇਊਗੀ ਦੇਊਗੀ ਵੀਰੇ, ਪੰਦਰਾਂ ਦਾ ਹੁਣ ਵੀ ਚਵਾ ਦਿਆਂਗੇ ਆਪਾਂ।
ਟੋਰਾ ਨਾਲ, ਠੀਕ ਹੈ। ਠੀਕ ਹੈ, ਚਵਾਈ ਕਿਵੇਂ ਆ ਵੀਰੇ ਇਹਦੀ?
ਚਵਾਈ ਪੂਰ ਠੰਡੀ ਸੀਲ, ਦੋਨੇ ਪਾਸੇ ਬਹਿ ਗਏ ਚੋਲਾ, ਕੋਈ ਚੱਕਰ ਨਹੀਂ ਨਾ, ਕੋਈ ਦਿੱਕਤ ਨਹੀਂ।
ਠੀਕ ਹੈ ਵੀਰੇ, ਹੱਥੀ ਚਵਾਈ ਤੇ ਕੋਈ ਦਿੱਕਤ ਨਹੀਂ ਹੈ। ਕਦੀ ਤੋਰੀ ਵੀਰੇ ਬਾਹਰ ਨੂੰ ਮਾੜਾ ਜਿਹਾ। ਸਵਾ ਤਿੰਨ ਮਹੀਨਿਆਂ ਦੀ ਗੱਭਣ, ਸਵਾ ਤਿੰਨ ਮਹੀਨਿਆਂ ਦੀ ਗੱਭਣ ਆ ਮਿੱਤਰੋ, ਸੈਕਸਡ ਇਹਨੂੰ ਸੀਮਨ ਲੱਗਿਆ ਹੋਇਆ।
ਹਾਂ ਵੀਰੇ, ਬਾਕੀ ਕੱਦ ਕਾਠ ਦਿਖਾ ਦੀ ਪੂਰਾ।
ਦੇਖੋ ਗਾਂ ਦਾ ਬਣਾਵਟ ਬਹੁਤ ਚੰਗੀ ਆ, ਦੇਖੋ ਕਿਰਾਂ ਦੀ ਮਿੱਤਰੋ, ਅੰਗਾ ਪੈਰਾਂ ਦੀ ਆਰਾਂ ਦੀ ਗਾਂ ਪੂਰੀ ਚੰਗੀ ਆ, ਲੇਵੇ ਭਾਂਡੇ ਵੱਲੋਂ ਖਬਰਦਾਰ ਪੂਰੀ। ਹਾਂ, ਥਣ ਬਹੁਤ ਚੰਗਾ ਲੱਗਾ ਹਨਾ ਬਾਈ?
ਹਾਂਜੀ ਹਾਂਜੀ।
ਹੂੰ, ਲਿਆ ਬਾਈ ਫਿਰ ਪਿਆਰੀ ਪਾਣ।
ਹੂੰ, ਬਾਕੀ ਤਿਆਰ ਹੋਈ ਤੈਨੂੰ ਪਤਾ।
ਦੇਖ ਸਕਦੇ ਆ ਮਿੱਤਰੋ, ਲੈ ਮਿੱਤਰੋ ਦੇਖ ਸਕਦੇ ਆ ਗਾਂ ਦੀ ਬਣਾਵਟ, ਅੰਗਾ ਪੈਰਾਂ ਦੀ, ਥਣ ਬਹੁਤ ਚੰਗਾ ਬਾਈ। ਵੇਖੋ ਤੁਸੀਂ ਕਰਾਂ ਦੀ ਸਾਰੀ ਲੇਵੇ ਭਾਂਡੇ ਵੱਲੋਂ ਗਾਂ ਪੂਰੀ ਖਬਰਦਾਰ ਆ। ਕਹਿਣ ਤੋਂ ਭਾਵ ਇਹ ਆ ਵੀ ਯਾਰ ਇਹੋ ਜਿਹਾ ਜਾਨਵਰ ਲਿਆ ਘਾਟੇ 'ਚ ਨਹੀਂ ਜਾਂਦਾ ਹੁੰਦਾ। ਤੋਕੜ ਗੱਭਣ ਜਿਹੜੀ ਗਾਂ ਵਾ ਨਾ ਮਿੱਤਰੋ, ਵਾਧੀ 'ਚ ਜਾਂਦੀ ਜਾਂਦੀ, ਘਾਟੇ 'ਚ ਨਹੀਂ ਜਾਂਦੀ। ਦੁੱਧ ਪਿਆਈ ਜਾਣਾ ਹੁੰਦਾ ਇਹਨਾਂ ਨੇ ਕਰਮ ਵਾਲੀਆਂ ਨੇ, ਕਿਉਂਕਿ ਇਹ ਤਾਂ ਜ਼ਖਮ ਆ, ਗਾਂ ਨੂੰ ਜ਼ਖਮ ਮੰਨਿਆ ਜਾਂਦਾ, ਜਿੰਨਾ ਛੇੜ ਲਾਂਗੇ ਉਨਾ ਹੀ ਇਹਨੇ ਬਿਹਤਰੀਨ ਰਿਜ਼ਲਟ ਦੇਣਾ ਹੁੰਦਾ ਕਰਮ ਵਾਲੀ ਨੇ। ਪਰ ਇਹਨਾਂ ਵੀ ਖਰੀਂਢ ਨਾ ਪੱਟ ਲਿਆ ਕਰੋ ਕਿਤੇ, ਜਦੋਂ ਆਪਾਂ ਜ਼ਖਮ ਤੋਂ ਖਰੀਂਢ ਪੱਟ ਲੈਂਦੇ ਫਿਰ ਦੁਬਾਰਾ ਤਾਜ਼ਾ ਹੋ ਜਾਂਦਾ, ਇਹਨਾਂ ਨੂੰ ਛੇੜਿਆ ਹੀ ਕਰੋ। ਵੀਰੇ ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਰੇਟ ਵੀਰੇ ਸੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ ਸਭ ਹੈ, ਕਰ ਦਿਆਂਗੇ, ਖੁੱਲ੍ਹਾ ਹੀ ਕਰ ਦਿਆਂਗੇ ਕੋਈ ਨਹੀਂ।
ਕਿੰਨਾ ਕੁ ਕਰ ਦੇਗਾ? ਕਿੰਨਾ ਕੁ ਕਰ ਦੇਗਾ? ਖੁੱਲ੍ਹਾ ਹੀ ਕਰ ਦੇਗਾ। ਠੀਕ ਹੈ ਬਾਈ।
ਹਾਂ ਹਾਂ,
ਆਹ ਦੋ ਨੰਬਰ ਤੇ ਵੀਰੇ
ਦੋ ਨੰਬਰ ਤੇ ਵੀਰੇ ਦਸ ਦਿਨ ਦੀ ਕੱਚੀ ਹੈ ਜਰਸੀ।
ਜਰਸੀ, ਠੀਕ ਆ।
ਹਾਂਜੀ,
ਤੇ ਵੀਰੇ ਕੀ ਰਿਕਾਰਡ ਰਿਹਾ ਇਹਦਾ ਦੁੱਧ ਦਾ ਬਾਈ?
ਇਹਦਾ ਸਤਾਰਾਂ ਕਿਲੋ ਦੂਜੇ ਸੂਏ ਆ ਵੀਰੇ।
ਸਤਾਰਾਂ ਕਿਲੋ ਹੈ। ਠੀਕ ਆ ਬਾਈ, ਤੇ ਠੀਕ ਆ ਵੀਰੇ।
ਹਾਂ, ਤੀਜਾ ਸੂਣੀ ਆ ਹੁਣ।
ਅੱਛਾ ਵੱਡੇ ਬਾਈ, ਇਹਨੂੰ ਕੱਢੀ ਬਾਹਰ ਨੂੰ ਤੋਰੀ ਭਰਾ ਮਾੜਾ ਜਿਹਾ। ਗਾਂ ਚੰਗੀ ਹੈ ਵੀ ਹਨਾ ਬਾਈ, ਲੇਵਾ ਲੂਵਾ ਬਹੁਤ ਬਣਾਊਗੀ ਕਿ ਨਹੀਂ?
ਹਾਂ, ਚੰਗੀ ਬਣਾਊਗੀ ਹਲੇ ਵੀਰੇ, ਲੈ ਜਾਊਗੀ ਅੱਠ ਦਸ ਦਿਨ।
ਮੂੰਹ ਮਾ ਬੜਾ ਚੰਗਾ ਗਾਂ ਦਾ ਹਨਾ, ਪਿਓਰ ਜਰਸੀ ਆ ਪੰਜਾਬ ਵਾਲੀ।
ਹਾਂ, ਬੋਦੀ ਵਾਲੀ ਕੱਚੀ ਕੁੱਚੀ, ਹਾਂ, ਪੰਜਾਬ ਵਾਲੀ ਆ।
ਹੂੰ, ਥੋੜੀ ਜਿਹੀ ਸਾਂਭੀ ਨਹੀਂ ਕਿਸੇ ਨੇ।
ਹਾਂ, ਸਾਂਭੀ ਨਹੀਂ।
ਦੁੱਧ ਕਿੰਨਾ ਦੱਸਿਆ ਸੀ ਬਾਈ?
ਸਤਾਰਾਂ ਅਠਾਰਾਂ ਕਿਲੋ ਵੀਰੇ ਪਹਿਲੇ ਸੂਏ ਕੱਢੂਗੇ, ਏਡੀ ਬੇੜ ਬੈਠਦਾ ਲੇਵਾ ਬਹੁਤ, ਢਿੱਲ ਬਹੁਤ ਪਈ ਲੈ ਬਾਈ।
ਹੂੰ, ਹਾਂ ਨਹੀਂ ਠੀਕ ਆ, ਬਣੂਗੀ ਬਹੁਤ ਥੱਲੋਂ ਚੰਗੀ। ਹੂੰ, ਨਹੀਂ ਠੀਕ ਆ ਬਾਈ।
ਹਾਂ,
ਗੁਰਪ੍ਰੀਤ ਬਾਈ ਇਹ ਕਿੰਨੇ ਦੀ ਦੇ ਦਈਏ?
ਇਹਦਾ ਆਪਾਂ ਪੈਂਹਠ ਚੋਂ ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਆ, ਜੇ ਕੋਈ ਕਹੇ ਬਾਈ ਇੱਕ ਸੱਜਰ ਲੈ ਲੈਣਾ ਤੇ ਇੱਕ ਤੋਕੜ ਗੱਭਣ, ਜੋੜਾ ਹੀ ਭੇਜ ਦੇ ਫਿਰ
ਹਾਂ ਹਾਂ, ਜੋੜਾ ਇੱਕ ਪੈਂਤੀ ਦਾ ਫੇਰ ਕਰ ਦਿਆਂਗੇ ਖੁੱਲ੍ਹਾ ਹੀ, ਇੱਕ ਇੱਕ ਤੀਹ ਦਾ ਦੇ ਦਿਆਂਗੇ।
ਕਿੰਨਾ ਕਰ ਦਾਂਗੇ? ਦੇ ਦਈਏ ਇੱਕ ਪ- ਇੱਕ ਪੱਚੀ ਦਾ ਦੇ ਦਈਏ ਜੋੜਾ।
ਚੱਲ ਦੇ ਦਿਆਂਗੇ ਯਾਰ, ਦੇ ਦਿਆਂਗੇ।
ਹਾਂ ਠੀਕ ਆ ਬਾਈ। ਲੈ ਵੀ ਮਿੱਤਰੋ ਜੋੜਾ ਇੱਕ ਲੱਖ ਪੱਚੀ ਹਜ਼ਾਰ।
ਤੇਰੀ ਵੀਡੀਓ ਵੇਖ ਕੇ ਆ ਗਿਆ, ਹੋਰ ਵੀ ਕਰ ਦਿਆਂਗੇ ਯਾਰ।
ਠੀਕ ਆ, ਲੈ ਵੀ ਮਿੱਤਰੋ ਇੱਕ ਗਵਾਂਢੀਆਂ ਨੂੰ ਲੈ ਦਿਓ ਤੇ ਇੱਕ ਆਪ ਲੈ ਲਿਓ, ਇਹ ਨਾ ਵੀ ਫਿਰ ਦੋਵੇਂ ਦੁੱਧ ਨਹੀਂ ਭੱਜਦੇ ਤੁਸੀਂ, ਵੀ ਇੱਕ ਗਵਾਂਢੀਆਂ ਨੂੰ ਲੈ ਦਿਓ ਤੇ ਇੱਕ ਲੈ ਲਿਓ ਆਪ। ਤੇ ਗਾਈਆਂ ਹੈਗੀਆਂ ਦੋਵੇਂ ਟਿਕਾਣੇ ਦੀਆਂ, ਵੇਖੋ ਕਿੰਨੀ ਚੰਗੀ ਝੋਲ ਪਿਆ, ਹਜੇ ਦਸ ਦਿਨ ਨਹੀਂ ਸੂੰਦੀ ਬਾਈ, ਕੋ ਬਣ ਕੇ ਸੂਗੀ ਹਨਾ।
ਹਾਂਜੀ ਹਾਂਜੀ ਬਾਈ।
ਹੂੰ, ਤੇ ਆਹ ਤਾਂ ਫਿਰ ਜਮਾਂ ਹੀ ਅੰਡਾ ਤੋਕੜ ਗੱਭਣਾ ਮਿੱਤਰੋ, ਚੈੱਕ ਪਾਸ ਆ ਤੇ ਬਾਕੀ ਗਾਂ ਦੀ ਕੁਆਲਿਟੀ ਬੜੀ ਜ਼ਬਰਦਸਤ ਆ, ਦੇਖ ਸਕਦੇ ਹੋ ਤੁਸੀਂ। ਹਾਂ ਓਕੇ ਜਮਾਂ ਬਾਈ। ਅੱਛਾ ਇਹ ਨੰਬਰ ਦੱਸੀ ਗੁਰਪ੍ਰੀਤ ਬਾਈ
ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ ਵੀਰੇ, ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ,
ਇੱਕ ਵਾਰੀ ਹੋਰ ਆਉਣ ਦੇ ਬਾਈ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ ਲੱਗਦਾ ਨਾ ਬਾਈ?
ਫਰੀਦਕੋਟ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਬਰਗਾੜੀ ਸ਼ਹਿਰ ਨੇੜੇ ਆ।